ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਬਾਈ ਅਰਸ਼ ਕੋਲ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਇੱਕ ਦੋ ਨਗ ਤਕਰੀਬਨ ਇਹ ਫਾਰਮ ਤੇ ਮਿਲਦੇ ਵੇਖਣ ਨੂੰ। ਅੱਜ ਚੰਗੀ ਦੁਧਾਰੂ ਵੱਛੀ ਮਿਲੀ ਆ ਤੇ ਚੰਗੇ ਰਿਕਾਰਡ ਵਾਲੀ ਆ।
ਸਿਗਨੇਚਰ।
ਠੀਕ ਹੈ ਜੀ, ਬਾਕੀ ਆਪਾਂ ਬਾਈ ਅਰਸ਼ ਨਾਲ ਕਰਾਂਗੇ ਗੱਲ ਬਾਤ ਤੇ ਕਰਕੇ ਤੁਹਾਡੇ ਨਾਲ ਕਰਾਂਗੇ ਸਾਂਝੀ। ਜੁੜੇ ਰਹੋ ਐਂਡ ਤੱਕ, ਕਰਦੇ ਗੱਲਬਾਤ। ਬਾਈ ਅਰਸ਼ ਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੋ?
ਆ ਗਏ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਛਾ ਗਏ ਜੀ।
ਹਾਂਜੀ ਹਾਂਜੀ।
ਹੈਂ, ਵਧੀਆ ਜੀ, ਕਿਰਪਾ ਹੈ।
ਹੋਰ ਠੀਕ ਠਾਕ ਜੋ? ਕਿਰਪਾ ਹੀ ਚਾਹੀਦੀ ਜੀ।
ਕੱਲ੍ਹ ਵਾਲਾ ਮਾਲ ਦੇਤਾ ਫਿਰ?
ਵੇਖ ਗਿਆ, ਵੇਖ ਗਿਆ ਸਾਰਾ ਸੰਧੂ ਸਾਹਿਬ, ਵੇਖ ਗਿਆ ਜੀ।
ਠੀਕ ਆ, ਤੇ ਨਿਊ ਮਾਲ ਐਡਰੈਸ ਕਰੀਏ ਨੋਟ ਕਰਾਂ।
ਹਾਂਜੀ ਹਾਂਜੀ, ਸਾਰਾ ਨਿਊ ਹੈ। ਹਾਂਜੀ, ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਫੋਨ ਨੰਬਰ 9815959717, 9815959717।
ਠੀਕ ਆ ਬਾਈ ਅਰਸ਼, ਕਿੰਨਵਾਂ ਸੂਆ ਆ ਗਈ?
ਵੀਰ ਜੀ, ਇਹ ਤੀਜੇ ਸੂਏ ਸੂਣੀ ਵਿੱਚ।
ਤੀਸਰਾ ਸੂਆ ਗਾਂ ਤਿਆਰੀ ਤੇ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਰਹਿ ਗਿਆ?
ਵੀਰ ਜੀ, ਲੈ ਜੇ ਭਾਵੇਂ 10 ਦਿਨ ਲੈ ਜੇ, ਲੈ ਜੇ ਭਾਵੇਂ ਨਹੀਂ ਪਟਾਕਾ ਪੈ।
ਮੈਂ ਢਿੱਲ ਢੁੱਲ ਵਿਖਾਓ ਮਗਰਲੇ ਬੰਨੋਂ ਲਾ ਕੇ।
ਇਹ ਲੱਟੂ ਸੰਧੂ ਸਾਹਿਬ ਬਹੁਤ ਆ, ਵੇਖੋ।
ਠੀਕ ਆ, ਵਾਹ। ਇਹ ਤਾਂ ਹਾਂਜੀ,
ਸਿਗਨੇਚਰ ਦੀ ਆ ਸੰਧੂ ਸਾਹਿਬ ਇਹ। ਸਿਗਨੇਚਰ ਦੀ ਵੱਛੀ 116 32 ਦੀ।
ਵਾਹ, ਚੰਗੇ ਰਿਕਾਰਡ ਵਾਲੀ ਆ।
ਹਾਂਜੀ, ਪਟਿਆਲੇ ਜ਼ਿਲ੍ਹੇ ਦੀ ਵੱਛੀ ਲਈ ਆਪਾਂ ਸ਼ਾਹ ਜੀ।
ਕਿੰਨੇ ਕੁ ਦੁੱਧ ਭਰਿਆ ਹੋਊ?
ਸ਼ਾਹ ਜੀ, ਉਹਨਾਂ ਦੇ 30 ਕਿਲੋ ਦੀ ਗਰੰਟੀ ਦਿੱਤੀ ਆ, ਆਪਾਂ 35 ਦੀ ਦੇਵਾਂਗੇ।
ਅੱਛਾ
ਹਾਂ, 35 ਕਿਲੋ ਵੈੜ ਦੁੱਧ ਦਊ ਤੇ ਰੱਖ ਲੈ ਵੀਰ ਕੋਈ ਨਹੀਂ, ਵੈੜ ਫੇਰ ਪਈ।
ਅੱਛਾ,
ਹਾਂ, ਫੁੱਲ ਗਰੰਟੀ ਮਿਲੀ ਇਹਦੀ ਸ਼ਾਹ ਜੀ।
ਠੀਕ ਹੈ। ਤੇ
ਸਿਗਨੇਚਰ ਦੀ ਵੱਛੀ ਆ ਸ਼ਾਹ ਜੀ, ਇੱਧਰ ਵੇਖੋ ਮੂੰਹ।
ਵਾਹ ਵਾਹ ਵਾਹ, ਤੇ ਕਿਆ ਬਾਤ ਹੈ ਹਨਾ। ਤੇ 8-10 ਦਿਨ ਖੁੱਲੇ ਡੁੱਲੇ ਲੈ ਜਾਊਗੀ ਹਨਾ।
ਹਾਂਜੀ ਹਾਂਜੀ। ਹਾਂ, ਵੇਖੋ ਸੰਧੂ ਸਾਹਿਬ ਇਹ ਹਾਂਜੀ ਦੂਜੇ ਤੋਂ ਤੀਜੇ ਸੂਏ ਲਈ ਗੱਭਣ।
ਸੂਆ ਕਿੰਨਵਾਂ ਹੋਊਗਾ, ਦੂਸਰਾ ਤੇ ਤੀਸਰਾ?
ਇੱਧਰ ਥਣ ਵੇਖੋ ਸੰਧੂ ਸਾਹਿਬ,
ਤੀਸਰੇ ਲਈ ਗੱਭਣਾ। ਥਣ ਬੜਾ ਚੰਗਾ ਨੋਕ ਵਾਲਾ ਮੋਟਾ ਲੱਗਾ ਹਨਾ।
ਕੋਈ ਮਸ਼ੀਨ ਮਸ਼ੂਨ ਦੀ ਲੋੜ ਨਹੀਂ, ਜਿੱਦਾਂ ਮਰਜ਼ੀ ਹੱਥ ਨਾਲ ਚਵਾਈ ਕਰੀ ਜਾਵੇ।
ਬਾਕੀ ਮਿਲਕ ਮੈਨ ਚੰਗੀ ਮੋਟੀ ਆ, ਪੈਪ ਚੰਗੀ ਮੋਟੀ ਆਈ ਆ।
ਵੇਖੋ ਪੈ ਬਹੁਤ ਚੰਗੀ ਹੈ।
ਕਿਆ ਬਾਤ ਹੈ। ਤੋਰਾ ਤਾਰਾ ਕਰਵਾਈਏ ਬਾਈ ਅਰਸ਼ ਖੋਲ ਕੇ ਇਹਦਾ ਚੈੱਕ। ਤੇ
ਫੇਸ ਲਈ ਧਿਆਨ ਮਾਰੋ ਸੰਧੂ ਸਾਹਿਬ।
35 ਪਲੱਸ ਫਿਰ ਦੁੱਧ ਭਾਂਡੇ 'ਚ ਪਾਊਗੀ ਹੈਂ।
ਹਾਂਜੀ ਸੰਧੂ ਸਾਹਿਬ, ਹਾਂਜੀ।
ਕਿਆ ਬਾਤ ਹੈ ਹਨਾ
ਇਹਦਾ ਪਵਾਵਾਂਗੇ ਸ਼ਾਹ ਜੀ, ਲੋਕੀ ਤੇ ਕਹੀ ਜਾਂਦੇ ਆ, ਪਰ ਆਪਾਂ ਪਵਾ ਕੇ ਦਵਾਂਗੇ।
ਜੀ। ਇਹਨੂੰ ਤੋਰ ਦੇ ਮੇਰਾ ਭਰਾ, ਲੰਮੀ ਕਰ, ਬਾਹਰ ਨੂੰ ਕੱਢ ਦੇ। ਠੀਕ ਹੈ, ਕਿਆ ਬਾਤ ਹੈ।
ਤੇ ਲਗਾ ਲੈ ਮਰਜ਼ੀਆਂ ਕਰਨਾ
ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਹਨਾ ਬਾਈ ਅਰਸ਼।
ਹਾਂ ਜੀ, ਤੁਹਾਨੂੰ ਪਤਾ ਹੀ ਆ ਨਸਲ ਦੇ ਹਿਸਾਬ ਨਾਲ ਲੱਗਣੀ।
ਚੱਲ ਭਾਈ ਚੱਲ, ਕੋਈ ਨਹੀਂ, ਉਹਨੂੰ ਲੈ ਆਓ ਉੱਪਰ ਉੱਪਰ।
ਡਰਦੀ ਮੋਟਾ
ਬਾਕੀ ਕੱਦ ਕਾਠ ਵਾਲੀ ਆ, ਵੱਡੀ ਆ, ਛੋਟੀ ਨਹੀਂ ਆ। ਕੀਮਤ ਵੀ ਜਾਇਜ਼ ਹੋਊਗੀ, ਇਹ ਨਹੀਂ ਕਿ ਨਜਾਇਜ਼ ਨਹੀਂ ਕਰਦਾ, ਨਾ ਦੱਸ ਕੇ ਨਹੀਂ ਡਰਾਉਂਦਾ, ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਉਣਗੇ। ਲਓ ਜੀ, ਬਾਈ ਜੀ ਫਿਰ ਇਹਦੀ ਕੀਮਤ?
ਕੀਮਤ ਸ਼ਾਹ ਜੀ ਸੰਧੂ ਸਾਹਿਬ ਇਹਦੀ ਫੋਨ ਤੇ ਕਰਾਂਗੇ।
ਫੋਨ ਤੇ ਹਾਂ,
ਫੋਨ ਤੇ ਸੰਗ ਉਹ ਕਰਨੀ ਆ। ਹੁਣ ਭਿੱਚਾਂ ਦਾ ਵੀ ਲੋਕੀ ਓਨਾ ਹੀ ਮੰਗੀ ਜਾਂਦੇ ਆ, ਤੇ ਸੋਨੇ ਦਾ ਫੋਨ ਤੇ ਕਰਾਂਗੇ।
ਹਾਂ ਠੀਕ ਆ, ਜਾਇਜ਼ ਹੀ ਕਰਾਂਗੇ।
ਹਾਂਜੀ, ਜਾਇਜ਼ ਹੀ ਕਰਾਂਗੇ, ਜਾਇਜ਼। ਜਿਹੜਾ ਵੀਰ ਵੇਚ ਵੀ ਲਵੇ ਕੋਈ ਗਾਂਹ ਖੜ ਕੇ ਵੇਚਣ ਵਾਲੇ ਖੜਨੀ ਹੋਵੇ।
ਠੀਕ ਹੈ, ਠੀਕ, ਲਾ ਕੇ ਕਰਾਂ ਦਿਖਾ ਦਿਓ। ਲਓ ਜੀ ਸੱਜਣੋ, ਫੋਨ ਤੇ ਕਰ ਲਿਓ, ਕੋਈ ਨਜਾਇਜ਼ ਨਹੀਂ ਕਰਦਾ, ਜਾਇਜ਼ ਹੀ ਕਰੂਗਾ ਕੀਮਤ ਤੇ ਨਾਰਮਲੀ ਹੋਊਗੀ, ਆਪਣੀ ਖਰੀਦਦਾਰੀ ਕਰ ਲਿਓ।
ਖਾਣ ਤੋਂ ਬਹੁਤ ਚੰਗਾ ਸੰਧੂ ਸਾਹਿਬ।
ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।